ਲੜਕੀਆਂ ਨਾਲ ਕੋਝੀ ਹਰਕਤ ਕਰਨ ਵਾਲੇ ਵਿਅਕਤੀ ਨੂੰ ਪੁਲਿਸ ਨੇ ਕੀਤਾ ਅਦਾਲਤ ਵਿੱਚ ਪੇਸ਼। ਮਾਨਯੋਗ ਅਦਾਲਤ ਨੇ ਪੁਲਿਸ ਨੂੰ ਦਿੱਤਾ 2 ਦਿਨ ਦਾ ਰਿਮਾਂਡ। ਪਿੰਡ ਚੱਕ ਜਮਾਲਗੜ੍ਹ ਦੇ ਗ੍ਰੰਥੀ ਨੇ ਦੋ ਮਾਸੂਮ ਬੱਚੀਆਂ ਨਾਲ ਗਲਤ ਹਰਕਤ ਕੀਤੀ ਸੀ, ਜਿਸ ਦੇ ਰੋਸ ਵਜੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕਾਰਵਾਈ ਦੀ ਮੰਗ ਕੀਤੀ ਕਿ ਗ੍ਰੰਥੀ ਨੂੰ ਗ੍ਰਿਫਤਾਰ ਕੀਤਾ ਜਾਵੇ। ਪੁਲਿਸ ਨੇ ਗ੍ਰਿਫਤਾਰ ਕਰਨ ਤੋਂ ਬਾਅਦ ਅੱਜ ਮਾਨਯੋਗ ਅਦਾਲਤ ਦੇ ਵਿੱਚ ਉਕਤ ਵਿਅਕਤੀ ਨੂੰ ਪੇਸ਼ ਕੀਤਾ ਗਿਆ। ਦੱਸਣਯੋਗ ਹੈ ਕਿ ਇਹਨਾਂ ਦੋ ਬੱਚਿਆਂ ਵਿੱਚੋਂ ਇੱਕ ਬੱਚੇ ਦੀ ਉਮਰ 6 ਸਾਲ ਅਤੇ ਦੂਸਰੀ ਬੱਚੀ ਦੀ ਉਮਰ 9 ਸਾਲ ਸੀ। ਕਥਿਤ ਦੋਸ਼ੀ ਗ੍ਰੰਥੀ ਜੋਗਿੰਦਰ ਸਿੰਘ ਪੁੱਤਰ ਨਿਆਮਤ ਰਾਏ ਨੂੰ ਪੁਲਿਸ ਨੇ ਮਾਨਯੋਗ ਜਲਾਲਾਬਾਦ ਕੋਰਟ ਵਿੱਚ ਪੇਸ਼ ਕੀਤਾ ਅਤੇ ਅਦਾਲਤ ਵੱਲੋਂ 2 ਦਿਨ ਦਾ ਪੁਲਿਸ ਨੂੰ ਉਕਤ ਵਿਅਕਤੀ ਦਾ ਰਿਮਾਂਡ ਦਿੱਤਾ ਗਿਆ।
ਕੁਛ ਨਹੀਂ ਕੀਤਾ ਜੀ, ਸਾਨੂੰ ਚਾਹ ਤੇ ਦਬਾਅ ਕਰਕੇ ਬਸ। ਮੈਂ ਤਾਂ ਬਸ ਪਾਰਟੀ ਬਾਜ਼ੀ ਕਰਕੇ ਉਹਨਾਂ ਨੇ ਦਬਾਅ ਪਾ ਦਿੱਤਾ ਉੱਤੇ ਬਸ।
ਨਹੀਂ, ਪਾਰਟੀ ਬਾਜ਼ੀ ਵਾਸਤੇ ਇਹ ਤਾਂ ਇਹੋ ਜਿਹੇ ਕੋਈ ਇਲਜ਼ਾਮ ਲਾ ਸਕਦੇ ਆ ਕਿ ਬੱਚਿਆਂ ਨਾਲ ਤੁਸੀਂ ਛੇੜਛਾੜ ਕੀਤੀ ਗੁਰਦੁਆਰੇ ਦੇ ਅੰਦਰ, ਉਹ ਬੱਚਿਆਂ ਨੂੰ ਖਿੱਚਿਆ, ਉਹ ਬੱਚਿਆਂ ਦੇ ਫੇਸ ਤੇ ਨਿਸ਼ਾਨ ਵੀ ਨੇ।
ਉਹ ਫੇਸ ਨਿਸ਼ਾਨ ਸੀ, ਆਪੇ ਬਣਾਇਆ ਮੈਨੂੰ।
ਹੈਂ?
ਉਹਨੇ ਆਪੇ ਪਤਾ ਨਹੀਂ ਕਿਵੇਂ ਬਣਾ ਲੈਣੇ, ਮੈਂ ਕੁਛ ਨਹੀਂ ਕੀਤਾ ਬਸ ਉਹਨਾਂ ਨੇ।
ਤੁਸੀਂ ਕੁਝ ਨਹੀਂ ਕੀਤਾ?
ਨਾ।
ਤੇ ਇਹ ਜਿਹੜੇ ਇਲਜ਼ਾਮ ਲਗਾਏ ਜਾਂਦੇ ਆ, ਕੀ ਬੇਗੁਨਾਹ ਹੈ?
ਆਪ ਇਹਨਾਂ 2-3 ਘੰਟੇ ਬੈਠੇ ਨੇ ਬੱਚੇ ਵੱਖਰੇ।
ਹੈਂ?
ਉਹ 2-3 ਘੰਟੇ ਬੈਠੇ ਨੇ ਵੱਖਰੇ।
ਹਾਂ।
ਮੈਂ ਆਪਣੇ ਨਾਲ ਘਰੇ ਵੀ ਗਿਆ।
ਹਾਂ।
ਬਾਜ਼ਾਰ ਤੋਂ ਮਿਲੇ ਨੇ।
ਅੱਛਾ।
ਬਸ ਹੁਣ ਨਹੀਂ, ਅਸੀਂ ਜੋ ਕਰਨਾ ਸੀ ਕਰ।
ਬੜੀ ਘਿਨਾਉਣੀ ਤੇ ਮੰਦਭਾਗੀ ਹਰਕਤ ਕੀਤੀ ਹੈ ਬੰਦੇ ਨੇ। ਸਮਾਜ 'ਚ ਜਿਹੜੇ ਕੁਰੀਤੀਆਂ ਨੇ, ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ, ਇਹਨਾਂ ਨੂੰ ਸਖਤ ਸਖਤ ਹੱਥਾਂ ਨਾਲ ਲੈਣਾ ਚਾਹੀਦਾ ਹੈ। ਤੇ ਜੋ ਉਸਨੇ ਕੀਤਾ ਹੈ, ਅਸੀਂ ਇਹਨੂੰ ਸਜ਼ਾ ਵੀ ਮਿਲਣੀ ਚਾਹੀਦੀ ਹੈ। ਇਹਨੂੰ ਪੂਰਾ ਕੇਸ ਦਮ ਖਮ ਨਾਲ ਅਸੀਂ ਲੜਾਂਗੇ ਇਹਦੇ ਖਿਲਾਫ ਜੀ, ਤਾਂ ਕਿ ਅੱਗੇ ਤੋਂ ਕੋਈ ਇਸ ਤਰ੍ਹਾਂ ਦੀ ਜ਼ਰੂਰਤ ਨਾ ਕਰ ਸਕੇ।
ਸਰ, ਕੋਈ ਰਿਮਾਂਡ ਵਗੈਰਾ ਮਿਲਿਆ ਇਹਨਾਂ ਨੂੰ?
2 ਦਿਨ ਦਾ ਰਿਮਾਂਡ ਜੱਜ ਸਾਹਿਬ ਨੇ ਦਿੱਤਾ ਜੀ। ਅੱਜ ਪੇਸ਼ ਹੋਇਆ ਸੀ, ਦਲੀਲਾਂ ਸੁਣੀਆਂ ਗਈਆਂ ਜੱਜ ਸਾਹਿਬ ਵੱਲੋਂ। ਜੱਜ ਸਾਹਿਬ ਵੱਲੋਂ, ਆਰੇ ਵੱਲੋਂ ਵੀ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ ਗਈ। ਉਹ ਸਾਰੀਆਂ ਦਲੀਲਾਂ ਨੂੰ ਮੁੱਖ ਰੱਖਦੇ ਹੋਏ ਜੱਜ ਸਾਹਿਬ ਨੇ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ, 17 ਤਰੀਕ ਤੱਕ ਦਿੱਤਾ।
ਕਿੰਨੀ ਕੁ ਏਜ ਸਰ ਇਹਨਾਂ ਦੀ?
ਇਹਦੇ ਕਹਿਣ ਮੁਤਾਬਕ ਵੀ ਉਮਰ 60 ਸਾਲ ਦੀ ਹੈ, 60-65 ਸਾਲ ਦੀ ਹੈ ਜੀ।
ਜਿਹੜੀ ਬੱਚੇ ਨਾਲ ਹਰਕਤ ਹੋਈ, ਉਹ ਕਿੰਨੇ ਕਿੰਨੇ ਸਾਲ?
ਉਹ 6-7 ਸਾਲ ਦੀ ਹੈ। ਇੱਕ ਬੱਚੀ 6 ਸਾਲ ਦੀ ਹੈ, ਦੂਜੀ 7 ਸਾਲ ਦੀ ਹੈ ਜੀ।
ਅਸੀਂ ਮੁਕੱਦਮਾ ਦਰਜ ਸੀ, ਮੁਕੱਦਮਾ ਨੰਬਰ 28 ਹੈ 7/7/24 ਦਾ, ਜੋਗਿੰਦਰ ਸਿੰਘ ਦੇ ਖਿਲਾਫ, ਪੁੱਤਰ ਨਿਆਮਤ ਰਾਏ, ਵਾਸੀ ਚੱਕ ਜਮਾਲਗੜ੍ਹ। ਤੇ ਇਹਦੀ ਕੱਲ੍ਹ ਅਰੈਸਟ ਪਾਈ, ਅਰੈਸਟ ਕੀਤਾ ਹੈ। ਅਰੈਸਟ ਪਾ ਕੇ ਤੇ ਅੱਜ ਅਸੀਂ ਜੱਜ ਸਾਹਿਬ ਦੇ ਪੇਸ਼ ਕੀਤਾ ਹੈ ਤੇ ਜੋ ਸਾਨੂੰ 2 ਦਿਨ ਦਾ ਰਿਮਾਂਡ ਮਿਲਿਆ ਤੇ ਇਹ ਡੂੰਘਾਈ ਨਾਲ ਪੁੱਛ ਕੀਤੀ ਜਾਊਗੀ, ਜੋ ਮਿਸਲ ਸਫਾ ਮਿਸਲ ਦੀ ਸਹਾਇਤਾ ਹੋਊਗੀ, ਉਹ ਲੈਂਦੀ ਜਾਊਗੀ।
ਦੋਸ਼ੀ ਨੇ ਮੰਨਿਆ ਵੀ ਹੈ ਕਿ?
ਦੋਸ਼ੀ ਇਸੇ ਵਾਸਤੇ ਰਿਮਾਂਡ ਲਿਆ।
ਅੱਛਾ।
ਕੋਈ ਢੁਕਵਾਂ ਜਵਾਬ ਨਹੀਂ ਦੇ ਰਿਹਾ। ਇਹ ਤਫਤੀਸ਼ ਜਾਰੀ ਹੈ, ਆਪਣੇ ਡੂੰਘਾਈ ਨਾਲ ਤਫਤੀਸ਼ ਕਰਨ ਦੀ ਖਾਤਰ ਰਿਮਾਂਡ ਲਿਆ।
ਸਰ, ਇਹ ਆਪ ਅਰੈਸਟ ਹੋਇਆ ਕਿ ਤੁਸੀਂ ਆਪ ਇਹਨਾਂ ਨੂੰ ਕੀਤਾ?
ਅਸੀਂ ਆਪ ਅਰੈਸਟ ਕੀਤਾ।
ਤੇ ਇਹ ਕਹਿ ਰਿਹਾ ਕਿ ਮੈਂ ਸਵੇਰੇ 8 ਵਜੇ ਆਪਣਾ
ਉਹ ਤਾਂ ਕਹਿੰਦੇ ਹੁੰਦੇ ਆ, ਅਸੀਂ ਆਪ ਅਰੈਸਟ ਕੀਤਾ।